ਨਮਸਕਾਰ ਦੋਸਤੋ, ik kahanikaar YouTube channel ਤੇ ਤੁਹਾਡਾ ਨਿੱਘਾ ਸਵਾਗਤ ਹੈ। ਜੇ ਤੁਹਾਨੂੰ ਸਾਡੀਆਂ kahaniya ਵਧੀਆ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਸਾਡੀ YouTube family ਦਾ ਹਿੱਸਾ ਜ਼ਰੂਰ ਬਣੋ। ਇੱਕ ਪਿੰਡ ਸੀ ਜਿੱਥੇ ਰੂਪ ਨਾਮ ਦੀ ਇੱਕ ਔਰਤ ਰਹਿੰਦੀ ਸੀ। ਉਸ ਦੀ ਜ਼ਿੰਦਗੀ ਇੱਕ ਟੁੱਟੇ ਹੋਏ ਘੜੇ ਵਰਗੀ ਸੀ। ਛੋਟੀ ਉਮਰ ਵਿੱਚ ਹੀ ਉਸ ਦਾ ਵਿਆਹ ਮੇਹਰ ਸਿੰਘ ਨਾਲ ਹੋ ਗਿਆ, ਜੋ ਫੌਜ ਵਿੱਚ ਸੀ। ਮੇਹਰ ਸਿੰਘ ਇੱਕ ਨੇਕ ਅਤੇ ਹਸਮੁਖ ਇਨਸਾਨ ਸੀ, ਜਿਸ ਦੀ ਮੁਸਕਾਨ ਰੂਪ ਲਈ ਸਭ ਤੋਂ ਵੱਡਾ ਖਜ਼ਾਨਾ ਸੀ। ਉਹਨਾਂ ਦੀ ਮੋਹ ਦੀ ਗੱਲ ਸਾਰੇ ਪਿੰਡ ਵਿੱਚ ਮਸ਼ਹੂਰ ਸੀ। ਵਿਆਹ ਦੇ ਦੋ ਸਾਲ ਬਾਅਦ ਮੇਹਰ ਸਿੰਘ ਨੂੰ ਬਾਰਡਰ ਤੇ ਜਾਣਾ ਪਿਆ। ਜਾਣ ਤੋਂ ਪਹਿਲਾਂ ਉਸਨੇ ਰੂਪ ਦਾ ਹੱਥ ਫੜ ਕੇ ਕਿਹਾ ਸੀ, "ਰੂਪੇ, ਤੂੰ ਮੇਰਾ ਸਾਹ ਏ, ਮੈਂ ਜਲਦੀ ਵਾਪਸ ਆਵਾਂਗਾ ਤੇ ਫਿਰ ਆਪਾਂ ਕਦੇ ਇੱਕ ਦੂਜੇ ਤੋਂ ਦੂਰ ਨਹੀਂ ਹੋਵਾਂਗੇ।" ਰੂਪ ਨੇ ਅੱਖਾਂ ਵਿੱਚ ਹੰਝੂ ਭਰ ਕੇ ਉਸ ਨੂੰ ਤੋਰਿਆ। ਫਿਰ ਸ਼ੁਰੂ ਹੋਇਆ ਇੰਤਜ਼ਾਰ ਦਾ ਲੰਬਾ ਸਫ਼ਰ। ਉਹ ਹਰ ਰਾਤ ਉਸ ਦੀ ਚਿੱਠੀ ਦਾ ਇੰਤਜ਼ਾਰ ਕਰਦੀ। ਜਦੋਂ ਚਿੱਠੀ ਆਉਂਦੀ ਤਾਂ ਰੂਪ ਨੂੰ ਲੱਗਦਾ ਜਿਵੇਂ ਮੇਹਰ ਸਿੰਘ ਖੁਦ ਉਸ ਦੇ ਸਾਹਮਣੇ ਖੜ੍ਹਾ ਏ। ਉਹ ਚਿੱਠੀਆਂ ਨੂੰ ਵਾਰ-ਵਾਰ ਪੜ੍ਹਦੀ, ਹਰ ਇੱਕ ਲਫ਼ਜ਼ ਨੂੰ ਆਪਣੇ ਦਿਲ ਵਿੱਚ ਉਤਾਰਦੀ। ਉਸ ਦਾ ਹਰ ਦਿਨ ਮੇਹਰ ਸਿੰਘ ਦੀ ਯਾਦ ਅਤੇ ਉਸ ਦੇ ਵਾਪਸ ਆਉਣ ਦੀ ਆਸ ਨਾਲ ਬੀਤਦਾ। ਇੱਕ ਦਿਨ ਪਿੰਡ ਦੇ ਡਾਕੀਏ ਨੇ ਇੱਕ ਮਾੜੀ ਖਬਰ ਲਿਆਂਦੀ, ਇੱਕ ਸਰਕਾਰੀ ਲਿਫਾਫਾ ਜਿਸ ਤੇ ਸ਼ਬਦ ਲਿਖੇ ਸਨ, ਸ਼ਹੀਦ। ਰੂਪ ਦੇ ਹੱਥੋਂ ਚਿੱਠੀ ਡਿੱਗ ਪਈ। ਉਸ ਨੂੰ ਲੱਗਿਆ ਜਿਵੇਂ ਜ਼ਮੀਨ ਹੇਠਾਂ ਤੋਂ ਖਿਸਕ ਗਈ ਹੋਵੇ। ਉਸ ਦੀ ਦੁਨੀਆ, ਜਿਹੜੀ ਮੇਹਰ ਸਿੰਘ ਦੀ ਮੁਸਕਾਨ ਤੇ ਟਿਕੀ ਹੋਈ ਸੀ, ਇੱਕ ਪਲ ਵਿੱਚ ਰੇਤ ਦੇ ਮਹਿਲ ਵਾਂਗ ਢਹਿ ਗਈ। ਪਿੰਡ ਵਾਲਿਆਂ ਨੇ ਉਸ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ, ਪਰ ਉਸ ਦਾ ਦਰਦ ਇੰਨਾ ਗੂੜ੍ਹਾ ਸੀ ਕਿ ਕੋਈ ਵੀ ਉਸ ਨੂੰ ਢਾਰਸ ਨਹੀਂ ਦੇ ਸਕਿਆ। ਮੇਹਰ ਸਿੰਘ ਦੀ ਯਾਦ ਰੂਪ ਦਾ ਇਕਲੌਤਾ ਸਾਥੀ ਬਣ ਗਈ। ਉਸ ਦੇ ਪਿੰਡ ਦੇ ਬਾਹਰ ਇੱਕ ਪੁਰਾਣੇ ਪਿੱਪਲ ਦੇ ਦਰਖਤ ਹੇਠ ਇੱਕ ਛੋਟਾ ਜਿਹਾ ਚਬੂਤਰਾ ਬਣਵਾਇਆ। ਇਹ ਉਹਨਾਂ ਦੀ ਪਹਿਲੀ ਮੁਲਾਕਾਤ ਦੀ ਜਗ੍ਹਾ ਸੀ। ਉਹ ਹਰ ਸ਼ਾਮ ਉੱਥੇ ਜਾਂਦੀ, ਮੇਹਰ ਸਿੰਘ ਦੇ ਨਾਂ ਦੀ ਜੋਤ ਜਗਾਉਂਦੀ ਤੇ ਚੁੱਪਚਾਪ ਬੈਠੀ ਰਹਿੰਦੀ। ਲੋਕਾਂ ਨੇ ਉਸ ਨੂੰ ਕਿਹਾ ਕਿ ਜ਼ਿੰਦਗੀ ਵਿੱਚ ਅੱਗੇ ਵਧੇ, ਪਰ ਰੂਪ ਨੇ ਉਹਨਾਂ ਦੀ ਗੱਲ ਨਹੀਂ ਸੁਣੀ। ਉਸ ਦਾ ਜਵਾਬ ਹਮੇਸ਼ਾ ਇੱਕੋ ਹੁੰਦਾ ਸੀ, ਮੇਹਰ ਸਿੰਘ ਮੇਰੇ ਅੰਦਰ ਜਿਉਂਦਾ ਏ, ਉਹ ਕਿਤੇ ਨਹੀਂ ਗਿਆ। ਸਾਲ ਬੀਤਦੇ ਗਏ। ਰੂਪ ਦੇ ਵਾਲ ਚਿੱਟੇ ਹੋ ਗਏ, ਚਿਹਰੇ ਤੇ ਝੁਰੜੀਆਂ ਪੈ ਗਈਆਂ, ਪਰ ਉਸ ਦੀਆਂ ਅੱਖਾਂ ਵਿੱਚ ਮੇਹਰ ਸਿੰਘ ਲਈ ਪਿਆਰ ਦੀ ਚਮਕ ਕਦੀ ਮੱਠੀ ਨਹੀਂ ਪਈ। ਹਰ ਰੋਜ਼ ਦੀ ਤਰ੍ਹਾਂ ਇੱਕ ਸ਼ਾਮ ਉਹ ਚਬੂਤਰੇ ਤੇ ਬੈਠੀ ਸੀ। ਉਸਨੇ ਅੱਖਾਂ ਬੰਦ ਕਰਕੇ ਮੇਹਰ ਸਿੰਘ ਨੂੰ ਯਾਦ ਕੀਤਾ। ਉਸ ਦੀ ਆਵਾਜ਼, ਉਸ ਦੀ ਖੁਸ਼ਬੂ, ਸਭ ਕੁਝ ਮਹਿਸੂਸ ਕੀਤਾ। ਠੰਡੀ ਹਵਾ ਦਾ ਇੱਕ ਬੁੱਲਾ ਆਇਆ ਤੇ ਦੀਵੇ ਦੀ ਲੋ ਕੰਬਣ ਲੱਗੀ। ਰੂਪ ਨੂੰ ਲੱਗਿਆ ਜਿਵੇਂ ਕਿਸੇ ਨੇ ਪਿੱਛੋਂ ਆ ਕੇ ਉਸ ਦੇ ਮੋਢੇ ਤੇ ਹੱਥ ਰੱਖਿਆ ਹੋਵੇ। ਉਸਨੇ ਘਬਰਾ ਕੇ ਪਿੱਛੇ ਦੇਖਿਆ, ਪਰ ਉੱਥੇ ਕੋਈ ਨਹੀਂ ਸੀ। ਸਿਰਫ ਪਿੱਪਲ ਦੇ ਪੱਤਿਆਂ ਦੀ ਸਰਸਰਾਹਟ ਸੀ।
ਉਸਨੇ ਹੌਲੀ ਜਿਹੀ ਮੁਸਕਰਾਇਆ। ਇੱਕ ਹੰਝੂ ਉਸ ਦੀ ਅੱਖ ਵਿੱਚੋਂ ਨਿਕਲ ਕੇ ਝੁਰੜੀਆਂ ਵਾਲੇ ਗੱਲ੍ਹ ਤੇ ਵਹਿ ਗਿਆ। ਉਹ ਜਾਣਦੀ ਸੀ ਕਿ ਮੇਹਰ ਸਿੰਘ ਆਖਰਕਾਰ ਉਸ ਦੇ ਕੋਲ ਆ ਗਿਆ ਸੀ। ਉਹ ਉਸੇ ਜਗ੍ਹਾ ਚੁੱਪਚਾਪ ਆਖਰੀ ਸਾਹ ਲੈਂਦੇ ਹੋਏ ਉਸ ਮੋਹ ਦੇ ਸਫ਼ਰ ਨੂੰ ਪੂਰਾ ਕਰ ਗਈ, ਜਿਸ ਦੀ ਸ਼ੁਰੂਆਤ ਉਸ ਪਿੱਪਲ ਹੇਠ ਹੋਈ ਸੀ। ਅਗਲੀ ਸਵੇਰ ਜਦੋਂ ਪਿੰਡ ਵਾਲਿਆਂ ਨੇ ਰੂਪ ਨੂੰ ਚਬੂਤਰੇ ਤੇ ਬੈਠਾ ਦੇਖਿਆ, ਤਾਂ ਉਹਨਾਂ ਨੂੰ ਲੱਗਿਆ ਜਿਵੇਂ ਉਹ ਸਦਾ ਦੀ ਨੀਂਦ ਸੌ ਗਈ ਹੋਵੇ। ਪਰ ਦੀਵੇ ਦੀ ਲੋਅ ਅਜੇ ਵੀ ਬਲ ਰਹੀ ਸੀ, ਜੋ ਦੱਸ ਰਹੀ ਸੀ ਕਿ ਦੋ ਰੂਹਾਂ ਦਾ ਮੇਲ ਹੋ ਗਿਆ ਸੀ। ਉਹਨਾਂ ਦੀ ਕਹਾਣੀ ਉਸ ਰੇਤ ਤੇ ਲਿਖੀ ਦਾਸਤਾਂ ਵਾਂਗ ਸੀ, ਜਿਸ ਨੂੰ ਸਮੇਂ ਦੀ ਲਹਿਰ ਮਿਟਾ ਨਾ ਸਕੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ ਤੇ ਇਹੋ ਜਿਹੀਆਂ ਹੋਰ kahaniya ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।